ਤੁਸੀਂ ਕਿਸ ਨੂੰ ਸਪੋਰਟ ਕਰ ਰਹੇ ਹੋ?
ਹਰਮੀਤ ਸਿੰਘ ਨੂੰ ਸਪੋਰਟ ਕਰ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ।
ਕਿਉਂ?
ਕਿਉਂ ਬਸ ਇਹ ਜੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਪਹਿਲਾਂ ਵੀ ਸ਼ਹਿਰ 'ਚ, ਜਦੋਂ ਆਜ਼ਾਦ ਸੀਗੇ ਉਦੋਂ ਵੀ, ਜਦੋਂ ਆਮ ਆਦ ਉਹ 'ਚ ਅਕਾਲੀ ਦਲ 'ਚ ਰਹੇ ਨੇ ਉਦੋਂ ਵੀ ਉਹਨਾਂ ਨੇ ਬਹੁਤ ਡਿਵੈਲਪਮੈਂਟ ਕਰਾਈ ਸ਼ਹਿਰ ਦੀ।
ਹੂੰ
ਇਸ ਕਰਕੇ ਅਸੀਂ ਉਹਨਾਂ ਨੂੰ ਪਸੰਦ ਕਰਦੇ ਹਾਂ। ਬਾਕੀ ਹੋਰ ਕੋਈ ਨਿੱਜੀ ਰਿਸ਼ਤਾ ਨਹੀਂ ਹੈਗਾ, ਇਸ ਗੱਲੋਂ ਪਸੰਦ ਕਰਦੇ ਹਾਂ ਉਹਨਾਂ ਨੂੰ।
ਹੂੰ ਸੰਧੂ ਸਾਹਿਬ ਨੇ ਉਰੇ ਲੋਕਲ ਨੇ?
ਬਿਲਕੁਲ ਲੋਕਲ ਨੇ ਭਾਜੀ।
ਹੂੰ
ਉਹ ਦੋ ਹਜ਼ਾਰ ਦੋ 'ਚ, ਸ਼ਾਇਦ ਦੋ ਹਜ਼ਾਰ ਦੋ 'ਚ ਹੀ ਪਹਿਲਾਂ ਖਲੋਤੇ ਸੀ, ਇੰਡੀਪੈਂਡੈਂਟ ਖਲੋਤੇ ਸੀ, ਔਰ ਉਦੋਂ ਵੀ ਅਕਾਲੀ ਦਲ ਦਾ ਪੂਰਾ ਜ਼ੋਰ ਸੀ, ਕਾਂਗਰਸ ਦਾ ਪੂਰਾ ਜ਼ੋਰ ਸੀ, ਪਰ ਉਹ ਜਿੱਤੇ।
ਹੂੰ ਅੱਛਾ।
ਕਿਉਂ ਜਿੱਤੇ? ਸ਼ਹਿਰ ਵਾਲੇ ਉਹਨਾਂ ਨੂੰ ਪਿਆਰ ਕਰਦੇ ਆ। ਉਹ ਜਿੱਤੇ ਤੇ ਉਹਨਾਂ ਨੇ ਸ਼ਹਿਰ ਦੀ ਹਰ ਇੱਕ ਗਲੀ, ਹਰ ਇੱਕ ਸੜਕ। ਇੱਥੇ ਭਾਜੀ ਨਰਕ ਹੁੰਦਾ ਸੀ ਤਰਨਤਾਰਨ 'ਚ, ਅਸੀਂ ਇੱਥੇ ਜੰਮੇ ਪਲੇ ਹਾਂ। ਬਾਰਿਸ਼ ਆ ਜਾਂਦੀ ਸੀ ਨਾ ਤੇ ਦੋ ਦੋ ਦਿਨ ਪਾਣੀ ਨਹੀਂ ਨਿਕਲਦਾ ਹੁੰਦਾ। ਇਹ ਉਹਨਾਂ ਦੀ ਬਦੌਲਤ ਹੀ ਹੈ, ਭਾਵੇਂ ਉਹ ਕਿਸੇ ਸਰਕਾਰ 'ਚ ਸੀਗੇ ਉਦੋਂ, ਨੋ ਮੈਟਰ, ਬਟ ਉਹਨਾਂ ਦੇ ਹੱਥੀਂ ਕੰਮ ਹੋਏ ਸਾਰੇ। ਅੰਮ੍ਰਿਤਪਾਲ ਦੀਆਂ ਵੋਟਾਂ ਹੋਈਆਂ, ਲੋਕਾਂ ਨੇ ਚਾਰ ਲੱਖ ਵੋਟ ਪਾ ਕੇ ਜਿਤਾਇਆ।
ਹੂੰ
ਤਰਨਤਾਰਨ ਨੂੰ ਉਹਦਾ ਕੀ ਫਾਇਦਾ ਹੈ ਦੱਸੋ? ਨਾ ਉਹਨਾਂ ਦੀ ਉੱਥੇ ਕੋਈ ਸੁਣਵਾਈ ਹੋਣ ਦੀ, ਨਾ ਇੱਥੇ ਹੋਣ ਦੀ ਆ। ਤੇ ਜਨਤਾ ਤੇ ਭਾਜੀ ਸ਼ਦਾਈ ਬਣ ਗਈ ਨਾ।
ਹੂੰ
ਇਹ ਨੁਮਾਇੰਦੇ ਅੱਜ ਚੁਣੇ ਜਾਣੇ, ਫਿਰ ਪੰਜਾਂ ਸਾਲਾਂ ਬਾਅਦ ਵਾਰੀ ਆਣੀ ਆ। ਤੇ ਆਪਾਂ ਕਿਉਂ ਨਾ ਉਹ ਕੈਂਡੀਡੇਟ ਚੁਣੀਏ ਜਿਹਨੇ ਸਾਡੇ ਸ਼ਹਿਰ ਦਾ ਕੁਝ ਕਰਨਾ ਵਾ। ਇਹ ਇਹਦੇ ਵਿੱਚ ਕੋਈ ਧਰਮ ਦੀ ਗੱਲ ਨਹੀਂ ਹੁੰਦੀ, ਧਰਮ ਇੱਕੋ ਹੀ ਆ ਭਾਜੀ, ਇਨਸਾਨੀਅਤ ਦਾ।
ਹੂੰ
ਵੋਟ ਪਾਉਣੀ ਆਪਾਂ ਆਪਣੇ ਹੱਕਾਂ ਲਈ, ਜਿਹੜੇ ਸਾਡੇ ਸ਼ਹਿਰ ਦੇ ਕੰਮ ਹੋਣ, ਜਾਇਜ਼ ਨਜਾਇਜ਼ ਕੰਮ ਨਾ ਹੋਣ। ਕੋਈ ਵੀ ਬੰਦੇ ਦੀ, ਤੁਹਾਡੀ ਆ, ਮੇਰੀ ਆ, ਕੋਈ ਕਿਸੇ ਨੂੰ ਕੋਈ ਕੰਮ ਪੈ ਗਿਆ, ਕਿਸੇ ਦਾ ਕੋਈ ਕੰਮ ਅੜਦਾ ਪਿਆ ਤੇ ਉਹ ਸੁਣਵਾਈ ਹੋ ਜੇ।
ਤਰਨ ਤਾਰਨ ਜਿਹੜੀ ਮੇਨ ਮਾਰਕੀਟ ਆ, ਉਹਦੇ ਵਿੱਚ ਅਸੀਂ ਫਿਰ ਰਹੇ ਹਾਂ। ਗਰਾਊਂਡ ਜ਼ੀਰੋ ਤੇ ਜਿਹੜੇ ਦੁਕਾਨਦਾਰ ਕੀ ਕਹਿ ਰਿਹਾ, ਆਮ ਬੰਦਾ ਕੀ ਕਹਿ ਰਿਹਾ, ਕਿਸ ਨੂੰ ਸਪੋਰਟ ਕਰ ਰਿਹਾ, ਦਿਲੋਂ ਕਿਸ ਨੂੰ ਵੋਟ ਪਊਗੀ, ਉਹ ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸਾਡੇ ਨਾਲ ਵੀਰ ਜੁੜੇ ਨੇ, ਦੁਕਾਨਦਾਰ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੁਸੀਂ ਕਿਸ ਨੂੰ ਸਪੋਰਟ ਕਰ ਰਹੇ ਹੋ?
ਅਸੀਂ ਸਰ ਹਰਮੀਤ ਸਿੰਘ ਨੂੰ ਸਪੋਰਟ ਕਰ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ।
ਕਿਉਂ?
ਕਿਉਂ ਬਸ ਇਹ ਜੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਪਹਿਲਾਂ ਵੀ ਸ਼ਹਿਰ 'ਚ, ਜਦੋਂ ਆਜ਼ਾਦ ਸੀਗੇ ਉਦੋਂ ਵੀ, ਜਦੋਂ ਆਮ ਆਦ ਉਹ 'ਚ ਅਕਾਲੀ ਦਲ 'ਚ ਰਹੇ ਨੇ ਉਦੋਂ ਵੀ ਉਹਨਾਂ ਨੇ ਬਹੁਤ ਡਿਵੈਲਪਮੈਂਟ ਕਰਾਈ ਸ਼ਹਿਰ ਦੀ।
ਹੂੰ
ਇਸ ਕਰਕੇ ਅਸੀਂ ਉਹਨਾਂ ਨੂੰ ਪਸੰਦ ਕਰਦੇ ਹਾਂ। ਬਾਕੀ ਹੋਰ ਕੋਈ ਨਿੱਜੀ ਰਿਸ਼ਤਾ ਨਹੀਂ ਹੈਗਾ, ਇਸ ਗੱਲੋਂ ਪਸੰਦ ਕਰਦੇ ਉਹਨਾਂ ਨੂੰ।
ਹੂੰ ਜਿਹੜੇ ਬਾਕੀ ਕੈਂਡੀਡੇਟ ਖੜੇ ਨੇ, ਉਹਨਾਂ ਬਾਰੇ ਨਹੀਂ ਸੋਚਿਆ ਤੁਸੀਂ?
ਬਾਕੀ ਭਾਜੀ ਕਿਹਦੇ ਕਿਹੜੇ ਕੈਂਡੀਡੇਟ ਦੀ ਗੱਲ ਕਰਦੇ ਹੋ ਤੁਸੀਂ?
ਨਹੀਂ, ਜਿਵੇਂ ਹੁਣ ਧਰਮੀ ਪਰਿਵਾਰ ਚੋਂ ਕਹਿੰਦੇ ਨੇ, ਧਰਮੀ ਫੌਜੀ ਸੁਖਵਿੰਦਰ ਰੰਧਾਵਾ ਏ ਬੀਬੀ, ਉਹ ਕਹਿੰਦੇ ਵੀ ਅਸੀਂ ਧਰਮੀ ਆ, ਸਾਡੀ ਕੁਰਬਾਨੀ ਵੱਡੀ ਆ।
ਹਾਂਜੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਅੱਜ ਜਦੋਂ ਅੰਮ੍ਰਿਤਪਾਲ ਦੀਆਂ ਵੋਟਾਂ ਹੋਈਆਂ, ਲੋਕਾਂ ਨੇ ਚਾਰ ਲੱਖ ਵੋਟ ਪਾ ਕੇ ਜਿਤਾਇਆ।
ਹੂੰ
ਤਰਨਤਾਰਨ ਨੂੰ ਉਹਦਾ ਕੀ ਫਾਇਦਾ ਹੈ ਦੱਸੋ? ਨਾ ਉਹਨਾਂ ਦੀ ਉੱਥੇ ਕੋਈ ਸੁਣਵਾਈ ਹੋਣ ਦੀ, ਨਾ ਇੱਥੇ ਹੋਣ ਦੀ ਆ। ਤੇ ਜਨਤਾ ਤੇ ਭਾਜੀ ਸ਼ਦਾਈ ਬਣ ਗਈ ਨਾ।
ਹੂੰ
ਇਹ ਨੁਮਾਇੰਦੇ ਅੱਜ ਚੁਣੇ ਜਾਣੇ, ਫਿਰ ਪੰਜਾਂ ਸਾਲਾਂ ਬਾਅਦ ਵਾਰੀ ਆਣੀ ਆ। ਤੇ ਆਪਾਂ ਕਿਉਂ ਨਾ ਉਹ ਕੈਂਡੀਡੇਟ ਚੁਣੀਏ ਜਿਹਨੇ ਸਾਡੇ ਸ਼ਹਿਰ ਦਾ ਕੁਝ ਕਰਨਾ ਵਾ।
ਇਹ ਇਹਦੇ ਵਿੱਚ ਕੋਈ ਧਰਮ ਦੀ ਗੱਲ ਨਹੀਂ ਹੁੰਦੀ, ਧਰਮ ਇੱਕੋ ਹੀ ਆ ਭਾਜੀ, ਇਨਸਾਨੀਅਤ ਦਾ।
ਹੂੰ ਹੂੰ
ਵੋਟ ਪਾਉਣੀ ਆਪਾਂ ਆਪਣੇ ਹੱਕਾਂ ਲਈ, ਜਿਹੜੇ ਸਾਡੇ ਸ਼ਹਿਰ ਦੇ ਕੰਮ ਹੋਣ, ਜਾਇਜ਼ ਨਜਾਇਜ਼ ਕੰਮ ਨਾ ਹੋਣ। ਕੋਈ ਵੀ ਬੰਦੇ ਦੀ ਤੁਹਾਡੀ ਆ, ਮੇਰੀ ਆ, ਕੋਈ ਕਿਸੇ ਨੂੰ ਕੋਈ ਕੰਮ ਪੈ ਗਿਆ, ਕਿਸੇ ਦਾ ਕੋਈ ਕੰਮ ਅੜਦਾ ਪਿਆ ਤੇ ਉਹ ਸੁਣਵਾਈ ਹੋ ਜੇ ਉਸ ਬੰਦੇ ਨੂੰ ਭਾਜੀ ਆਪਾਂ ਨੁਮਾਇੰਦਾ ਤਾਂ ਚੁਣਦੇ ਆ। ਇਹ ਨਹੀਂ ਵੀ ਬੰਦਾ ਨੁਮਾਇੰਦਾ ਚੁਣਿਆ, ਨੁਮਾਇੰਦਾ ਉੱਥੇ ਜੇਲ੍ਹ 'ਚ ਆ ਤੇ ਆਪਾਂ ਇੱਥੇ ਚਾਰ ਲੱਖ ਬੰਦਾ ਵੇਟ ਕਰ ਰਿਹਾ, ਕਿਸੇ ਨੂੰ ਕੋਈ ਫਾਇਦਾ ਹੋਇਆ ਤਾਂ ਤੁਸੀਂ ਦੱਸ ਦਿਓ।
ਤੇ ਪਿੰਡਾਂ ਵਾਲੇ ਲੋਕ ਕਹਿ ਰਹੇ ਨੇ ਕਿ ਅਸੀਂ ਮਨਦੀਪ, ਭਾਈ ਮਨਦੀਪ ਨੂੰ ਵੋਟ ਪਾਉਣੀ ਹੈ, ਅਸੀਂ ਪੰਥਕ ਚਿਹਰੇ ਨੂੰ ਵੋਟ ਪਾਉਣੀ ਹੈ। ਤੁਸੀਂ ਥੋੜ੍ਹਾ ਜਿਹਾ ਕਲੇਰੀਫਾਈ ਕਰੋ।
ਦੇਖੋ ਭਾਜੀ, ਪੰਥਕ ਵੋਟ ਜਿਹੜੀ ਹੈ ਨਾ, ਇਹ ਆਪਣੀ ਸੋਚ ਆ।
ਹੂੰ
ਪੰਥਕ ਉਹਨਾਂ ਨੂੰ, ਮਨਦੀਪ ਸਿੰਘ ਉਹਨਾਂ ਨੂੰ ਸਪੋਜ਼ ਕਰੋ ਜਿੱਤ ਵੀ ਜਾਣਗੇ, ਕੀ ਕਰਨਗੇ ਦੱਸੋ? ਸਰਕਾਰ ਆਮ ਆਦਮੀ ਪਾਰਟੀ ਦੀ ਆ, ਉੱਪਰ ਮੋਦੀ ਸਾਹਿਬ ਬੈਠੇ ਨੇ, ਉਹ ਇਕੱਲੇ ਕੀ ਕਰਨਗੇ? ਇੱਕ ਵੱਡੀ ਐਗਜ਼ਾਮਪਲ ਆ, ਉਹ ਜਿਹੜੇ ਐਮਪੀ ਹੋਰ ਜਿੱਤੇ ਨੇ ਇੱਥੋਂ ਫਰੀਦਕੋਟ ਤੋਂ, ਜੋ ਵੀ ਸਰਦਾਰ ਜੀ ਨੇ, ਉਹਨਾਂ ਨੇ ਕੀ ਕਰ ਲਿਆ ਦੋ ਸਾਲਾਂ ਦੱਸੋ ਤੁਸੀਂ?
ਹੂੰ
ਤੁਸੀਂ ਉਹਨਾਂ ਦਾ ਕੋਈ ਇੱਕ ਕੰਮ ਗਿਣਾ ਦਿਓ ਜੀ। ਧਰਮੀ ਫੌਜ ਉਹ ਜਿਤਾਈ ਆ ਤੇ ਉਹ ਜਿੱਤ ਗਏ ਆ।
ਹੂੰ
ਧਰਮ ਭਾਜੀ ਠੀਕ ਹੈ, ਧਰਮ ਅਸੀਂ ਤੁਸੀਂ ਹਿੰਦੂ ਹੋ, ਅਸੀਂ ਸਰਦਾਰ ਆ, ਕੋਈ ਮੁਸਲਮਾਨ, ਉਹ ਜਿੱਥੇ ਆਪਾਂ ਪੂਜਾ ਪਾਠ ਕਰਦੇ ਨਾ, ਉੱਥੇ ਧਰਮ ਸੋਹਣਾ ਲੱਗਦਾ, ਨਾ ਕਿ ਰਾਜਨੀਤੀ 'ਚ।
ਤੁਸੀਂ ਕਹਿੰਦੇ ਹੋ ਕਿ ਜਨਤਾ ਨੂੰ ਸੋਚਣਾ ਪਊਗਾ ਵੀ ਆਪਾਂ ਨੂੰ ਵੋਟ ਪਾ ਕੇ ਫਾਇਦਾ ਕਿੱਥੇ ਆ।
ਬਿਲਕੁਲ ਭਾਜੀ, ਵੇਖੋ ਵੋਟਾਂ ਦਾ ਫੈ ਵੋਟਾਂ ਇੱਕ ਜਿਹੜਾ ਅਧਿਕਾਰ ਸਾਨੂੰ ਮਿਲਿਆ ਵਾ, ਉਹ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਵੀ ਅਸੀਂ ਜਿਸ ਬੰਦੇ ਨੂੰ ਵੋਟ ਪਾ ਰਹੇ ਹਾਂ ਉਹ ਸਾਡੇ ਹਲਕੇ ਲਈ ਕੁਝ ਕਰੇਗਾ, ਕੋਈ ਸਕੂਲ, ਕੋਈ ਯੂਨੀਵਰਸਿਟੀ, ਕੋਈ ਹਸਪਤਾਲ ਬਣਾਏਗਾ।
ਹੂੰ
ਇਸ ਕਰਕੇ ਵੋਟਾਂ ਪਾਈਦੀਆਂ ਭਾਜੀ, ਨਾ ਕਿ ਧਰਮ ਨੂੰ ਵੇਖ ਕੇ।
ਜਿਹੜੇ ਸੰਧੂ ਸਾਹਿਬ ਨੇ ਉਰੇ ਲੋਕਲ ਨੇ?
ਬਿਲਕੁਲ ਲੋਕਲ ਨੇ ਭਾਜੀ।
ਹੂੰ
ਉਹ ਦੋ ਹਜ਼ਾਰ ਦੋ 'ਚ, ਸ਼ਾਇਦ ਦੋ ਹਜ਼ਾਰ ਦੋ 'ਚ ਹੀ ਪਹਿਲਾਂ ਖਲੋਤੇ ਸੀ, ਇੰਡੀਪੈਂਡੈਂਟ ਖਲੋਤੇ ਸੀ, ਔਰ ਉਦੋਂ ਵੀ ਅਕਾਲੀ ਦਲ ਦਾ ਪੂਰਾ ਜ਼ੋਰ ਸੀ, ਕਾਂਗਰਸ ਦਾ ਪੂਰਾ ਜ਼ੋਰ ਸੀ, ਪਰ ਉਹ ਜਿੱਤੇ।
ਹੂੰ ਅੱਛਾ।
ਕਿਉਂ ਜਿੱਤੇ?
ਹੂੰ
ਸ਼ਹਿਰ ਵਾਲੇ ਉਹਨਾਂ ਨੂੰ ਪਿਆਰ ਕਰਦੇ ਆ। ਉਹ ਜਿੱਤੇ ਤੇ ਉਹਨਾਂ ਨੇ ਸ਼ਹਿਰ ਦੀ ਹਰ ਇੱਕ ਗਲੀ, ਹਰ ਇੱਕ ਸੜਕ, ਇੱਥੇ ਭਾਜੀ ਨਰਕ ਹੁੰਦਾ ਸੀ ਤਰਨਤਾਰਨ 'ਚ, ਅਸੀਂ ਇੱਥੇ ਜੰਮੇ ਪਲੇ ਆ, ਬਾਰਿਸ਼ ਆ ਜਾਂਦੀ ਸੀ ਨਾ ਤੇ ਦੋ ਦੋ ਦਿਨ ਪਾਣੀ ਨਹੀਂ ਨਿਕਲਦਾ ਹੁੰਦਾ। ਇਹ ਉਹਨਾਂ ਦੀ ਬਦੌਲਤ ਹੀ ਹੈ, ਭਾਵੇਂ ਉਹ ਕਿਸੇ ਸਰਕਾਰ 'ਚ ਸੀਗੇ ਉਦੋਂ, ਨੋ ਮੈਟਰ, ਬਟ ਉਹਨਾਂ ਦੇ ਹੱਥੀਂ ਕੰਮ ਹੋਏ ਸਾਰੇ। ਸਰਕਾਰ ਕਿਹੜੀ ਹੈ ਜ਼ਰੂਰੀ ਨਹੀਂ ਹੁੰਦਾ, ਨੁਮਾਇੰਦਾ ਅੱਗੇ ਕਿਹੜਾ ਵਾ ਇਹ ਜ਼ਿਆਦਾ ਜ਼ਰੂਰੀ ਹੁੰਦਾ ਭਾਜੀ।
ਤੁਸੀਂ ਕਹਿ ਰਹੇ ਹੋ ਕਿ ਆਪਾਂ ਨੇ ਦੇਖ ਕੇ ਵੋਟ ਪਾਉਣੀ ਹੈ ਕਿ ਆਪਾਂ ਨੇ ਬੰਦਾ ਚੁਣਨਾ ਸਹੀ।
ਬਿਲਕੁਲ ਭਾਜੀ, ਬੰਦਾ ਚੁਣਨਾ ਚਾਹੀਦਾ ਜਿਹੜਾ ਬੰਦਾ ਕੰਮ ਕਰਾ ਸਕੇ ਤੁਹਾਡੇ, ਨਾ ਕਿ ਕੋਈ ਸਿੱਖ ਹਿੰਦੂ ਕੋਈ ਵੀ ਖਲੋ ਗਿਆ, ਆਪਾਂ ਧਰਮ ਦੇ ਨਾਂ ਤੇ ਵੋਟਾਂ ਪਾ ਲਈਆਂ, ਬਾਅਦ ਚੋਂ ਤੁਹਾਡਾ ਕੰਮ ਕੌਣ ਕਰੇਗਾ, ਤੁਹਾਡੀ ਸੁਣਵਾਈ ਕੌਣ ਕਰੇਗਾ?
ਹੂੰ
ਤੁਹਾਡੇ ਬੱਚੇ ਛੋਟੇ ਛੋਟੇ ਨੇ, ਇੱਥੇ ਲੁੱਟਾਂ ਖੋਹਾਂ ਹੁੰਦੀਆਂ ਨੇ ਸੌ ਕੌਣ, ਉਹਦੀ ਕੌਣ ਸੁਣਵਾਈ ਕਰੇਗਾ ਦੱਸੋ?
ਹੂੰ ਜਿਹੜਾ ਤੁਸੀਂ ਯੂਥ ਹੋ, ਤੁਹਾਨੂੰ ਪਤਾ ਹੈ, ਤੁਸੀਂ ਕਹਿੰਦੇ ਹੋ ਕਿ ਆਪਾਂ ਦੇਖ ਕੇ ਚੁਣਨਾ ਵੀ ਆਪਣਾ ਕੰਮ ਹੋਣਾ ਚਾਹੀਦਾ।
ਹਾਂਜੀ
ਜਿਹੜੇ ਪਹਿਲਾਂ ਵਾਲਾ ਮਾਹੌਲ ਹੁੰਦਾ ਸੀ, ਉਹ ਕਹਿੰਦੇ ਅਸੀਂ ਕੱਟੜ ਪਾਰਟੀ ਵਾਲੇ ਹਾਂ, ਅਸੀਂ ਕੱਟੜ ਹਿੰਦੂ ਹਾਂ, ਅਸੀਂ ਬੀਜੇਪੀ ਨੂੰ ਜਾਵਾਂਗੇ, ਜਾਂ ਹੁਣ ਵਾਲਾ ਜਿਹੜਾ ਥੋੜ੍ਹਾ ਟਰੈਂਡ ਬਦਲਦਾ ਜਾ ਰਿਹਾ।
ਦੇਖੋ ਭਾਜੀ, ਮੈਂ ਵੀ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ, ਇਹ ਕੋਈ ਮੈਟਰ ਨਹੀਂ ਹੁੰਦਾ।
ਹੂੰ
ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹ ਚੇਂਜ ਕਰ ਰਿਹਾ ਭਾਜੀ।
ਯੂਥ ਚੇਂਜ ਕਰ ਰਿਹਾ ਅੱਗੇ।
ਜਾਤੀ ਧਰਮ ਨਾ ਅਸੀਂ ਸਿਰਫ ਜਦੋਂ ਵਿਆਹ ਸ਼ਾਦੀਆਂ ਕਰਦੇ ਆ ਨਾ, ਉਦੋਂ ਅਸੀਂ ਵੇਖਦੇ ਆ ਵੀ ਸਾਡੀ ਧਰਮ ਦੀ ਕੁੜੀ ਆ ਜਾਂ ਮੁੰਡਾ ਵਾ, ਅਸੀਂ ਉਦੋਂ ਇਹ ਚੀਜ਼ਾਂ ਨੋਟ ਕਰਦੇ ਆ, ਨਾ ਕਿ ਵੋਟਾਂ ਆ ਗਈਆਂ, ਕੋਈ ਹਿੰਦੂ ਬਾਹਮਣ ਸਾਡਾ ਭਰਾ ਖਲੋ ਗਿਆ ਤਾਂ ਉਹਨੂੰ ਵੋਟਾਂ ਪਾਤੀਆਂ, ਇਹ ਸਰਦਾਰ ਆ ਤੈਨੂੰ ਨਹੀਂ ਪਾਉਣੀਆਂ।
ਹੂੰ ਹੂੰ
ਇਹ ਨਹੀਂ ਮੈਟਰ ਹੁੰਦਾ ਭਾਜੀ। ਇਹ ਵੋਟਾਂ ਹੈਗੀਆਂ ਨੇ ਹਲਕੇ ਦੀ ਡਿਵੈਲਪਮੈਂਟ ਦੀਆਂ, ਉਹ ਕਿਸੇ ਹਿੰਦੂ ਜਾਂ ਕਿਸੇ ਸਿੱਖ ਜਾਂ ਕਿਸੇ ਮੁਸਲਮਾਨ ਨੇ ਨਹੀਂ ਕਰਨੀ, ਉਹ ਅੱਛੇ ਨੁਮਾਇੰਦੇ ਨੇ ਕਰਨੀ ਆ। ਇਹ ਮੇਰੇ ਕਹਿਣ ਦਾ ਮਤਲਬ ਆ ਭਾਜੀ।
ਬਹੁਤ ਸੋਹਣਾ ਮੈਸੇਜ ਦਿੱਤਾ ਵੀਰੇ ਨੇ, ਕਹਿੰਦਾ ਵੀ ਆਪਾਂ ਹਿੰਦੂ ਸਿੱਖ ਛੱਡ ਕੇ ਇੱਕ ਸੋਹਣਾ ਚਿਹਰਾ ਦੇਖੀਏ ਕਿ ਕਿਹੜਾ ਆਪਣੇ ਸ਼ਹਿਰ ਦਾ ਕੰਮ ਕਰਾ ਸਕਦਾ। ਇਹ ਨਾ ਹੋਵੇ ਵੀ ਆਪਾਂ ਉਹ ਪਾਰਟੀ ਨੂੰ ਚੁਣ ਲਿਆ, ਉਹ ਪਾਰਟੀ ਨੂੰ ਚੁਣ ਲਿਆ। ਪਾਰਟੀਆਂ ਕੁਝ ਨਹੀਂ ਕਰਦੀਆਂ, ਸਿਰਫ ਬੰਦਾ ਤੇ ਅੱਗੇ ਕਿ ਨੁਮਾਇੰਦਾ ਕਿਹੜਾ ਆਪਾਂ ਚੁਣਦੇ ਆ, ਉਹ ਮੈਟਰ ਕਰਦਾ।
ਨੁਮਾਇੰਦਾ।
ਧੰਨਵਾਦ।